ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਆਯੁਸ਼ਮਾਨ ਖੁਰਾਨਾ ਦੀ ਪਤਨੀ, ਮਸ਼ਹੂਰ ਲੇਖਿਕਾ ਤੇ ਫਿਲਮ ਨਿਰਮਾਤਾ ਤਾਹਿਰਾ ਕਸ਼ਯਪ ਨੇ ਹਾਲ ਹੀ ਦੇ ਵਿੱਚ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਨੂੰ ਪੜ੍ਹ ਕੇ ਸਾਰੇ ਲੋਕ ਹੈਰਾਨ ਨੇ। ਦਰਅਸਲ ਉਹਨਾਂ ਨੇ ਪੋਸਟਾਂ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਉਹਨਾਂ ਨੂੰ ਫਿਰ ਤੋਂ ਜਿਹੜਾ ਬ੍ਰੈਸਟ ਕੈਂਸਰ ਆ ਉਹ ਉੱਭਰ ਆਇਆ ਹੈ। 2018 ਦੇ ਵਿੱਚ ਉਹਨਾਂ ਨੂੰ ਪਹਿਲਾਂ ਬ੍ਰੈਸਟ ਕੈਂਸਰ ਆ ਜਿਹੜਾ ਹੋਇਆ ਸੀ ਤੇ ਹੁਣ 7 ਸਾਲ ਬਾਅਦ ਬ੍ਰੈਸਟ ਕੈਂਸਰ ਆ, ਉਹਨਾਂ ਦਾ ਕਹਿਣਾ ਹੈ ਕਿ ਇਹ ਫਿਰ ਤੋਂ ਉੱਭਰ ਆਇਆ, ਉਹ ਦੁਬਾਰਾ ਇਸ ਬ੍ਰੈਸਟ ਕੈਂਸਰ ਦੀ ਚਪੇਟ ਦੇ ਵਿੱਚ ਆ ਗਏ ਨੇ। ਇਸ ਦੀ ਪੁਸ਼ਟੀ ਉਹਨਾਂ ਨੇ ਖੁਦ ਸਾਂਝੀ ਕੀਤੀ ਹੈ ਤੇ ਖਾਸ ਗੱਲ ਇਹ ਹੈ ਕਿ ਸਿਹਤ ਦਿਵਸ ਦੇ ਮੌਕੇ ਉਹਨਾਂ ਵੱਲੋਂ ਜਿਹੜੀ ਇਹ ਪੋਸਟ ਆ ਸਾਂਝੀ ਕੀਤੀ ਗਈ ਆ, ਜਿਸ ਨੇ ਸਭ ਦੀ ਜਿਹੜੀ ਚਿੰਤਾ ਵਧਾ ਦਿੱਤੀ ਹੈ। ਆਯੁਸ਼ਮਾਨ ਖੁਰਾਨਾ ਦੀ ਪਤਨੀ ਨੂੰ ਲੈ ਕੇ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। 2018 ਦੇ ਵਿੱਚ ਇਸ ਤੋਂ ਪਹਿਲਾਂ ਬ੍ਰੈਸਟ ਕੈਂਸਰ ਦਾ ਸ਼ਿਕਾਰ ਹੋ ਗਏ ਸਨ ਅਤੇ ਕਾਫੀ ਟਾਈਮ ਬਾਅਦ ਜਦੋਂ ਉਹ ਕੈਂਸਰ ਮੁਕਤ ਵੀ ਹੋਏ ਸਨ ਅਤੇ ਲੇਕਿਨ ਹੁਣ 7 ਸਾਲ ਦੇ ਬਾਅਦ ਉਹ ਦੁਬਾਰਾ ਕੈਂਸਰ ਦੀ ਚਪੇਟ ਦੇ ਵਿੱਚ ਆ ਗਏ ਨੇ। ਪੋਸਟ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਬ੍ਰੈਸਟ ਕੈਂਸਰ 7 ਸਾਲ ਬਾਅਦ ਮੈਨੂੰ ਫਿਰ ਤੋਂ ਉੱਭਰ ਆਇਆ ਹੈ ਤੇ ਇਹ ਉਸ ਦੀ ਦੂਸਰੀ ਸਟੇਜ ਦੱਸੀ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਰਾਉਂਡ ਦੂਜਾ ਹੈ। ਤਾਂ ਨਾਲ ਹੀ ਉਹਨਾਂ ਨੇ ਕੈਪਸ਼ਨ ਦੇ ਵਿੱਚ ਵੀ ਇਹ ਲਿਖਿਆ ਹੈ ਕਿ ਜੀਵਨ ਸਾਨੂੰ ਨਿੰਬੂ ਦਿੰਦਾ ਹੈ ਤਾਂ ਫਿਰ ਕਿਉਂ ਨਾ ਇਸ ਦਾ ਨਿੰਬੂ ਪਾਣੀ ਬਣਾਇਆ ਜਾਵੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਜੇ ਨਿੰਬੂ ਵਾਲੀ ਗੱਲ ਉਹਨਾਂ ਨੇ ਇਸ ਲਈ ਸਾਂਝੀ ਕੀਤੀ ਹੈ ਸਭ ਨੂੰ ਹੌਸਲਾ ਦੇਣ ਲਈ ਕਿ ਜ਼ਿੰਦਗੀ ਹੈ ਜਿਹੜੀ ਮੁਸ਼ਕਲਾਂ ਦੇ ਨਾਲ ਭਰੀ ਹੋਈ ਹੈ, ਸਾਨੂੰ ਇਸ ਦਾ ਡਟ ਕੇ ਜਿਹੜਾ ਸਾਹਮਣਾ ਕਰਨਾ ਚਾਹੀਦਾ ਹੈ। ਤਾਂ ਇਸ ਦੀ ਪੋਸਟ ਹੈ ਜਦੋਂ ਜਿਵੇਂ ਹੀ ਵਾਇਰਲ ਹੁੰਦੀ ਹੈ ਤਾਂ ਫੈਨਸ ਨੇ ਜਿਹੜੇ ਚਿੰਤਾ ਦੇ ਵਿੱਚ ਆ ਜਾਂਦੇ ਨੇ, ਤਾਹਿਰਾ ਨੂੰ ਹੌਸਲਾ ਅਫਜ਼ਾਈ ਵੀ ਲਗਾਤਾਰ ਦੇ ਰਹੇ ਨੇ ਅਤੇ ਸਭ ਦਾ ਕਹਿਣਾ ਕਿ ਉਹ ਉਹਨਾਂ ਨੂੰ ਪਿਆਰ ਕਰਦੇ ਨੇ, ਇਹ ਇੱਕ ਸਮਾਂ ਹੈ ਜਿਹੜਾ ਕਿ ਬੀਤ ਜਾਵੇਗਾ। ਇਸ ਤੋਂ ਪਹਿਲਾਂ ਤਾਹਿਰਾ ਦੀ ਜੇ ਗੱਲ ਕਰੀਏ ਤਾਂ ਆਯੁਸ਼ਮਾਨ ਖੁਰਾਨਾ ਦੀ ਉਹ ਪਤਨੀ ਨੇ ਅਤੇ ਲੰਮੇ ਸਮੇਂ ਤੋਂ ਉਹ ਕੈਂਸਰ ਦੇ ਨਾਲ ਜੰਗ ਲੜ ਰਹੇ ਸੀ, ਕੈਂਸਰ ਤੋਂ ਮੁਕਤ ਵੀ ਹੋਏ ਸੀ, ਕੀਮੋਥੈਰੇਪੀ ਦੇ ਨਾਲ ਉਹਨਾਂ ਨੇ ਆਪਣਾ ਇਲਾਜ ਕਰਵਾਇਆ ਸੀ, ਪਰ ਹੁਣ 7 ਸਾਲ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਬ੍ਰੈਸਟ ਕੈਂਸਰ ਆ ਜਿਹੜਾ ਮੁੜ ਉੱਭਰ ਆਇਆ। ਇਸ ਦੀ ਜਾਣਕਾਰੀ ਉਹਨਾਂ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ ਅਤੇ ਨਾਲ Instagram ਦੇ ਕੈਪਸ਼ਨ ਦੇ ਵਿੱਚ ਉਹਨਾਂ ਵੱਲੋਂ ਇਹ ਲਿਖਿਆ ਗਿਆ ਕਿ 7 ਸਾਲ ਦੀ ਪਰੇਸ਼ਾਨੀ ਇਸ ਨਿਯਮਤ ਜਾਂਚ ਦੀ ਸ਼ਕਤੀ ਹੈ, ਇਹ ਤੁਹਾਡਾ ਇੱਕ ਨਜ਼ਰੀਆ ਹੈ। ਮੈਂ ਸਾਰਿਆਂ ਨੂੰ ਸਲਾਹ ਦਿੰਦੀ ਹਾਂ ਕਿ ਮੈਮੋਗ੍ਰਾਮ ਦੀ ਕਮੀ ਦੀ ਲੋੜ ਹੈ, ਮੇਰਾ ਇਹ ਦੂਸਰਾ ਕਦਮ ਹੈ। ਤੇ ਨਾਲ ਹੀ ਉਹਨਾਂ ਨੇ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ ਕਿ ਉਹਨਾਂ ਨੇ ਇੱਥੇ ਜ਼ਿਕਰ ਕੀਤਾ ਹੈ ਕਿ ਜ਼ਿੰਦਗੀ ਜਦੋਂ ਤੁਹਾਨੂੰ ਨਿੰਬੂ ਦਿੰਦੀ ਹੈ ਤਾਂ ਉਸ ਦਾ ਨਿੰਬੂ ਪਾਣੀ ਬਣਾ ਲੈਣਾ ਚਾਹੀਦਾ ਹੈ। ਇਸ ਦਾ ਮਤਲਬ ਇਹ ਹੈ ਕਿ ਜੀਵਨ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਨੇ ਤਾਂ ਤੁਸੀਂ ਇਸ ਦਾ ਲਾਭ ਉਠਾ ਲਓ। ਤਾਂ ਨਾਲ ਹੀ ਤੁਹਾਨੂੰ ਜ਼ਿੰਦਗੀ ਜੇ ਤੁਹਾਡੇ ਅੱਗੇ ਕੋਈ ਵੀ ਮੌਕਾ ਦਿੰਦੀ ਹੈ ਤਾਂ ਉਸ ਮੌਕੇ ਦਾ ਫਾਇਦਾ ਉਠਾ ਲੈਣਾ ਚਾਹੀਦਾ ਹੈ। ਅਤੇ ਨਾਲ ਹੀ ਉਹਨਾਂ ਨੇ ਜ਼ਿੰਦਗੀ ਬਾਰੇ ਇੱਕ ਗੱਲ ਹੋਰ ਸਾਂਝੀ ਕੀਤੀ ਹੈ, ਹੌਸਲੇ ਦੀ ਗੱਲ ਕੀਤੀ ਹੈ। ਜ਼ਾਹਿਰ ਹੈ ਕਿ ਇਹਨਾਂ ਗੱਲਾਂ ਦੇ ਨਾਲ, ਇਹਨਾਂ ਚੀਜ਼ਾਂ ਦੇ ਨਾਲ ਤਾਹਿਰਾ ਸਭ ਨੂੰ ਇੱਕ ਪੋਜ਼ਿਟਿਵ ਤਰੀਕੇ ਦੇ ਨਾਲ ਪੇਸ਼ ਹੁੰਦੇ ਨਜ਼ਰ ਆ ਰਹੇ ਨੇ। ਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਇਹ ਇੱਕ ਸੰਯੋਗ ਹੈ, ਅੱਜ ਵਿਸ਼ਵ ਸਿਹਤ ਦਿਵਸ ਮੌਕੇ ਇਸ ਮੌਕੇ ਤੇ ਆਪਣੀ ਸਮਰੱਥਾ ਦੇ ਹਿਸਾਬ ਦੇ ਨਾਲ ਆਪਣੇ ਆਪ ਨੂੰ ਸੁਰੱਖਿਅਤ ਰੱਖਣ ਲਈ ਜੋ ਕਰ ਸਕਦੇ ਹੋ ਕਰੋ। ਤੁਹਾਨੂੰ ਦੱਸ ਦਈਏ ਕਿ ਤਾਹਿਰਾ ਕਸ਼ਯਪ ਨੂੰ 2018 ਦੇ ਵਿੱਚ ਬ੍ਰੈਸਟ ਕੈਂਸਰ ਹੋਇਆ ਸੀ ਅਤੇ ਉਦੋਂ ਉਹਨਾਂ ਨੇ ਕੀਮੋਥੈਰੇਪੀ ਦੇ ਨਾਲ ਆਪਣਾ ਇਲਾਜ ਕੀਤਾ ਸੀ, ਜਿਸ ਤੋਂ ਬਾਅਦ ਤਾਹਿਰਾ ਸਿਹਤਮੰਦ ਹੋ ਗਈ ਸੀ ਤੇ ਪਿਛਲੇ ਕੁਝ ਸਮੇਂ ਬਾਅਦ ਉਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਵੀ ਜਿਹੜੀ ਸਾਂਝੀ ਕੀਤੀ ਗਈ ਸੀ ਅਤੇ ਉਹਨਾਂ ਦੇ ਸਿਰ ਤੇ ਵਾਲ ਵੀ ਨਹੀਂ ਸਨ, ਜਿਸ ਤੇ ਉਹਨਾਂ ਦਾ ਕਹਿਣਾ ਸੀ ਇੱਕ ਸਭ ਕੀਮੋਥੈਰੇਪੀ ਦਾ ਪ੍ਰਭਾਵ ਹੈ ਤੇ ਉਹਨਾਂ ਨੇ ਉਸ ਦੌਰਾਨ ਦੇ ਕਈ ਪਲ ਵੀ ਸਾਂਝੇ ਕੀਤੇ ਸਨ ਅਤੇ ਹੁਣ ਉਹ ਫਿਰ ਤੋਂ ਇੱਕ ਵਾਰ ਇਸੇ ਹੀ ਸਮੱਸਿਆ ਦੇ ਨਾਲ ਜੂਝ ਰਹੇ ਨੇ, ਜਿਸ ਦੀ ਜਾਣਕਾਰੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ ਅਤੇ ਇਸ ਮੌਕੇ ਜਿਹੜੇ ਫੈਨਸ ਨੇ ਉਹ ਵੀ ਉਹਨਾਂ ਨੂੰ ਹੌਸਲਾ ਦਿੰਦੇ ਹੋਏ ਨਜ਼ਰ ਆ ਰਹੇ ਨੇ।